14 ਨਵੰਬਰ 1995 ਚੀਨ ਦੇ ਬੀਜਿੰਗ ਤੋਂ ਇੱਕ ਬੱਸ, ਜਿਸ ਦਾ ਰੂਟ ਨੰਬਰ 375 ਸੀ, ਉਹ ਯੁਆਨ ਮਿੰਗ ਹੁਆਨ ਬੱਸ ਟਰਮੀਨਲ ਤੋਂ ਸ਼ਿਆਂਗ ਸ਼ੈਨ ਫਰੈਗਰੈਂਟ ਹਿੱਲ ਦੇ ਵੱਲ ਨਿਕਲਦੀ ਆ। ਬੱਸ ਪੂਰੀ ਤਰ੍ਹਾਂ ਦੇ ਨਾਲ ਯਾਤਰੀਆਂ ਨਾਲ ਭਰੀ ਹੋਈ ਸੀ, ਪਰ ਕੁਝ ਕਿਲੋਮੀਟਰ ਤੋਂ ਬਾਅਦ ਅਲੱਗ-ਅਲੱਗ ਬੱਸ ਸਟਾਪ ਦੇ ਉੱਤੇ ਯਾਤਰੀ ਜਿਹੜੇ ਉਹ ਉਤਰਦੇ ਜਾਂਦੇ ਨੇ ਤੇ ਹੌਲੀ-ਹੌਲੀ ਬੱਸ ਬਿਲਕੁਲ ਖਾਲੀ ਹੋ ਜਾਂਦੀ ਹੈ ਤੇ ਬੱਸ ਦੇ ਵਿੱਚ ਹੁਣ ਸਿਰਫ ਇੱਕ ਮਹਿਲਾ ਕੰਡਕਟਰ ਤੇ ਉਸ ਦਾ ਡਰਾਈਵਰ ਹੀ ਬਾਕੀ ਸੀ ਤੇ ਫਰੈਗਰੈਂਟ ਹਿੱਲ ਆਉਣ ਦੇ ਉੱਤੇ ਲਗਭਗ 7 ਸਟਾਪ ਅਜੇ ਬਾਕੀ ਸੀ। ਪਰ ਇੱਕ ਦੋ ਸਟਾਪ ਗੁਜ਼ਰਨ ਤੋਂ ਬਾਅਦ ਬੱਸ ਨੰਬਰ 375 ਸਮਰ ਪੈਲਸ ਦੇ ਬਾਹਰ ਇੱਕ ਬੱਸ ਸਟਾਪ ਦੇ ਉੱਤੇ ਰੁਕਦੀ ਹੈ। ਇੱਥੋਂ ਇੱਕ ਬਜ਼ੁਰਗ ਮਹਿਲਾ, 19 ਸਾਲ ਦਾ ਇੱਕ ਲੜਕਾ ਤੇ ਇੱਕ ਕਪਲ ਇਸ ਬੱਸ ਦੇ ਵਿੱਚ ਚੜ੍ਹਦੇ ਨੇ। ਯੰਗ ਕਪਲ ਡਰਾਈਵਰ ਦੇ ਪਿੱਛੇ ਵਾਲੀ ਸੀਟ ਦੇ ਉੱਤੇ ਬੈਠ ਜਾਂਦਾ ਤੇ ਇਸ ਤੋਂ ਬਾਅਦ ਲੜਕਾ ਸੀ ਜਿਹੜਾ ਉਹ ਸਾਈਡ ਵਾਲੀ ਸੀਟ ਦੇ ਉੱਤੇ ਤੇ ਜਿਹੜੀ ਬਜ਼ੁਰਗ ਔਰਤ ਸੀ ਉਸ ਲੜਕੇ ਦੇ ਪਿਛਲੀ ਵਾਲੀ ਸੀਟ ਦੇ ਉੱਤੇ ਜਾ ਕੇ ਬੈਠ ਜਾਂਦੀ ਆ। ਤੇ ਹੁਣ ਇਸ ਵਕਤ ਤੱਕ ਬੱਸ ਦੇ ਵਿੱਚ ਟੋਟਲ 6 ਲੋਕ ਮੌਜੂਦ ਸੀ, 4 ਯਾਤਰੀ, 2 ਬੱਸ ਕਰਮਚਾਰੀ। ਬੱਸ ਦੁਬਾਰਾ ਤੋਂ ਆਪਦੀ ਮੰਜ਼ਿਲ ਦੇ ਵੱਲ ਵਧਣਾ ਸ਼ੁਰੂ ਕਰ ਦਿੰਦੀ ਆ। ਇਸ ਤੋਂ ਬਾਅਦ ਲਗਭਗ 4 ਸਟਾਪ ਹੋਰ ਗੁਜ਼ਰਦੇ ਨੇ ਤੇ ਇਸ ਤੋਂ ਬਾਅਦ ਡਰਾਈਵਰ ਨੂੰ ਦੋ ਲੋਕ ਸੜਕ ਦੇ ਕਿਨਾਰੇ ਖੜੇ ਹੋਏ ਦਿਖਾਈ ਦਿੰਦੇ ਨੇ। ਇਹ ਦੇਖਣ ਤੋਂ ਬਾਅਦ ਡਰਾਈਵਰ ਦੇ ਦੁਆਰਾ ਬੱਸ ਰੋਕੀ ਜਾਂਦੀ ਹੈ ਤੇ ਬੱਸ ਰੁਕਦੇ ਹੀ ਉਹ ਦੋਨੋਂ ਲੋਕ ਆ ਜਿਹੜੇ ਉਹ ਪਿਛਲੇ ਦਰਵਾਜ਼ੇ ਦੇ ਥਾਣੀ ਬੱਸ ਦੇ ਅੰਦਰ ਆ ਜਾਂਦੇ ਨੇ। ਪਰ ਉਸੇ ਵਕਤ ਇੱਕ ਹੈਰਾਨ ਕਰਨ ਵਾਲੀ ਗੱਲ ਹੁੰਦੀ ਹੈ ਕਿ ਉਹ ਦੋ ਨਹੀਂ ਬਲਕਿ ਤਿੰਨ ਲੋਕ ਸੀ। ਇੱਕ ਬੰਦੇ ਨੂੰ ਉਹਨਾਂ ਦੇ ਦੁਆਰਾ ਸਹਾਰਾ ਦੇ ਕੇ ਬੱਸ ਦੇ ਵਿੱਚ ਚੜਾਇਆ ਜਾਂਦਾ। ਇਹਨਾਂ ਦੇ ਵਿੱਚੋਂ ਦੋ ਆਦਮੀ ਸੀ ਜਿਹੜੇ ਇਹਨਾਂ ਦੇ ਚਿਹਰੇ ਬਿਲਕੁਲ ਸਾਫ਼ ਸੀ ਤੇ ਤੀਜੇ ਆਦਮੀ ਦਾ ਚਿਹਰਾ ਜਿਹੜਾ ਉਹ ਨੀਚੇ ਵੱਲ ਨੂੰ ਝੁਕਿਆ ਹੋਇਆ ਸੀ। ਇਹਨਾਂ ਦੇ ਵਾਲ ਜਿਹੜੇ ਬਿਲਕੁਲ ਬਿਖਰੇ ਹੋਏ ਸੀ ਤੇ ਇਹਨਾਂ ਦੇ ਦੁਆਰਾ ਕੁਈਨ ਡਾਇਨੈਸਟੀ ਦੇ ਸਮੇਂ ਦੇ ਪ੍ਰਾਚੀਨ ਕਾਲ ਦੇ ਕੱਪੜੇ ਪਾਏ ਹੋਏ ਸੀ। ਇਹ ਤਿੰਨੋਂ ਪੈਸੇਂਜਰ ਬੱਸ ਦੇ ਵਿੱਚ ਚੜ੍ਹਦੇ ਨੇ ਤੇ ਪਿੱਛੇ ਵਾਲੀ ਸੀਟ ਦੇ ਉੱਤੇ ਜਾ ਕੇ ਬਹਿ ਜਾਂਦੇ ਨੇ। ਹੁਣ ਇਹ ਬੱਸ ਨੰਬਰ 375 ਆਪਦੀ ਡੈਸਟੀਨੇਸ਼ਨ ਵੱਲ ਅੱਗੇ ਵਧ ਜਾਂਦੀ ਆ। ਹੁਣ ਇਸ ਬੱਸ ਦੇ ਵਿੱਚ ਟੋਟਲ 9 ਲੋਕ ਸਵਾਰ ਸੀ। ਬੱਸ ਦੇ ਵਿੱਚ ਪਹਿਲਾਂ ਜਿਹੜੀ ਬਜ਼ੁਰਗ ਔਰਤ ਸਫ਼ਰ ਕਰ ਰਹੀ ਸੀ, ਉਹ ਬਾਰ-ਬਾਰ ਪਿੱਛੇ ਮੁੜ ਕੇ ਇਹਨਾਂ ਤਿੰਨਾਂ ਦੇ ਵੱਲ ਬਾਰੀ-ਬਾਰੀ ਦੇਖ ਰਹੀ ਸੀ। ਜਦੋਂ ਅਗਲਾ ਸਟਾਪ ਆਇਆ ਤਾਂ ਯੰਗ ਕਪਲ ਜਿਹੜਾ ਉਸ ਸਟਾਪ ਦੇ ਉੱਤੇ ਉਤਰ ਜਾਂਦਾ। ਬੱਸ ਨੰਬਰ 375 ਫਿਰ ਤੋਂ ਆਪਦੀ ਮੰਜ਼ਿਲ ਵੱਲ ਅੱਗੇ ਵੱਲ ਵਧਣਾ ਸ਼ੁਰੂ ਕਰ ਦਿੰਦੀ ਹੈ। ਹੁਣ ਬੱਸ ਦੇ ਵਿੱਚ ਟੋਟਲ 7 ਲੋਕ ਮੌਜੂਦ ਸੀ, ਪਰ ਉਹ ਬਜ਼ੁਰਗ ਔਰਤ ਸੀ ਜਿਹੜੀ ਉਹ ਬਾਰ-ਬਾਰ ਪਿੱਛੇ ਉਹਨਾਂ ਤਿੰਨਾਂ ਦੇ ਵੱਲ ਹੀ ਦੇਖਦੀ ਜਾ ਰਹੀ ਸੀ। ਇਸ ਤੋਂ ਬਾਅਦ 2-3 ਕਿਲੋਮੀਟਰ ਅੱਗੇ ਜਾਣ ਤੋਂ ਬਾਅਦ ਬਜ਼ੁਰਗ ਮਹਿਲਾ ਜਿਹੜੀ ਉਹ ਜ਼ੋਰ ਦੀ ਚਿਲਾਉਂਦੀ ਹੈ, ਚੀਕਦੀ ਹੈ ਤੇ ਉਸ ਤੋਂ ਬਾਅਦ ਨਾਲ ਹੀ ਬੈਠੇ ਹੋਏ ਲੜਕੇ ਦੇ ਮੂੰਹ ਦੇ ਉੱਤੇ ਇੱਕ ਲੱਪੜ ਮਾਰ ਦਿੰਦੀ ਹੈ। ਇਸ ਤੋਂ ਬਾਅਦ ਜਿਹੜੀ ਮਹਿਲਾ ਕੰਡਕਟਰ ਸੀ ਉਸ ਨੂੰ ਉਸ ਬਜ਼ੁਰਗ ਔਰਤ ਦੇ ਦੁਆਰਾ ਕਿਹਾ ਜਾਂਦਾ ਕਿ ਇਸ ਲੜਕੇ ਨੇ ਮੇਰਾ ਪਰਸ ਚੋਰੀ ਕੀਤਾ। ਪਰ ਉਸ ਤੋਂ ਬਾਅਦ ਮਹਿਲਾ ਕੰਡਕਟਰ ਕਹਿੰਦੀ ਹੈ ਕਿ ਇਹ ਤਾਂ ਤੁਹਾਡੇ ਅੱਗੇ ਬੈਠਾ ਹੋਇਆ, ਪਰ ਉਹ ਔਰਤ ਬਾਰ-ਬਾਰ ਇਹੀ ਚੀਜ਼ ਰਿਪੀਟ ਕਰ ਰਹੀ ਸੀ ਕਿ ਇਸ ਲੜਕੇ ਨੂੰ ਮੈਂ ਪੁਲਿਸ ਦੇ ਹਵਾਲੇ ਕਰੂੰਗੀ ਕਿਉਂਕਿ ਇਸ ਦੇ ਦੁਆਰਾ ਮੇਰਾ ਪਰਸ ਚੋਰੀ ਕੀਤਾ ਗਿਆ ਹੈ। ਇਸ ਤੋਂ ਬਾਅਦ ਡਰਾਈਵਰ ਦੇ ਦੁਆਰਾ ਤੇ ਕੰਡਕਟਰ ਦੇ ਦੁਆਰਾ ਉਸ ਬਜ਼ੁਰਗ ਔਰਤ ਨੂੰ ਬਹੁਤ ਜ਼ਿਆਦਾ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਔਰਤ ਸਮਝਦੀ ਨਹੀਂ ਤੇ ਡਰਾਈਵਰ ਨੂੰ ਕਹਿੰਦੀ ਹੈ ਕਿ ਮੈਨੂੰ ਅਗਲੀ ਬੱਸ ਸਟਾਪ ਦੇ ਉੱਤੇ ਉਤਾਰ ਦਿੱਤਾ ਜਾਵੇ। ਇਸ ਤੋਂ ਬਾਅਦ ਬੱਸ ਆ ਜਿਹੜੀ ਉਹ ਅਗਲੇ ਸਟਾਪ ਦੇ ਉੱਤੇ ਰੁਕਦੀ ਹੈ ਤਾਂ ਉਸ ਤੋਂ ਬਾਅਦ ਔਰਤ ਦੇ ਦੁਆਰਾ ਜਿਹੜਾ ਲੜਕੇ ਦਾ ਕਾਲਰ ਫੜਿਆ ਜਾਂਦਾ, ਉਸ ਨੂੰ ਘਸੀਟ ਕੇ ਨੀਚੇ ਉਤਾਰ ਲਿਆ ਜਾਂਦਾ। ਬੱਸ ਵਾਪਸ ਆਪਦੀ ਮੰਜ਼ਿਲ ਵੱਲ ਨਿਕਲ ਜਾਂਦੀ ਹੈ। ਬੱਸ ਦੇ ਉੱਥੋਂ ਚਲੇ ਜਾਣ ਤੋਂ ਬਾਅਦ ਲੜਕੇ ਦੇ ਦੁਆਰਾ ਉਸ ਬਜ਼ੁਰਗ ਔਰਤ ਨੂੰ ਕਿਹਾ ਜਾਂਦਾ ਕਿ ਤੁਸੀਂ ਮੇਰੀ ਆਖਰੀ ਬੱਸ ਵੀ ਲੰਘਾ ਦਿੱਤੀ, ਇਸ ਤੋਂ ਬਾਅਦ ਕੋਈ ਬੱਸ ਸੁਬਾਹ ਤੱਕ ਆਉਣੀ ਵੀ ਨਹੀਂ।
ਤੇ ਮੈਂ ਤੁਹਾਡਾ ਪਰਸ ਵੀ ਚੋਰੀ ਨਹੀਂ ਕੀਤਾ ਤੇ ਨਜ਼ਦੀਕ ਤਾਂ ਕੋਈ ਪੁਲਿਸ ਸਟੇਸ਼ਨ ਵੀ ਨਹੀਂ ਆ ਜਿੱਥੇ ਤੁਸੀਂ ਮੈਨੂੰ ਲਿਜਾ ਸਕੋ। ਤਾਂ ਉਸ ਔਰਤ ਦੇ ਦੁਆਰਾ ਗਹਿਰਾ ਸਾਹ ਲੈਤਾ ਜਾਂਦਾ ਤੇ ਉਸ ਲੜਕੇ ਨੂੰ ਕਿਹਾ ਜਾਂਦਾ ਕਿ ਮੈਂ ਇਹ ਸਭ ਕੁਝ ਤੇਰੀ ਤੇ ਮੇਰੀ ਜਾਨ ਬਚਾਉਣ ਦੇ ਲਈ ਕੀਤਾ ਤਾਂ ਕਿ ਸਾਡੀ ਜਾਨ ਬਚ ਜੇ। ਲੜਕੇ ਨੂੰ ਕੁਝ ਸਮਝ ਨਹੀਂ ਆਉਂਦਾ। ਤਾਂ ਉਸ ਤੋਂ ਬਾਅਦ ਉਸ ਦੇ ਦੁਆਰਾ ਪੁੱਛਿਆ ਜਾਂਦਾ ਕਿ ਉਹ ਕਿਸ ਤਰੀਕੇ ਨਾਲ? ਤਾਂ ਉਸ ਬਜ਼ੁਰਗ ਔਰਤ ਦੇ ਦੁਆਰਾ ਉਸ ਲੜਕੇ ਨੂੰ ਦੱਸਿਆ ਜਾਂਦਾ ਕਿ ਯਾਦ ਆ ਤੈਨੂੰ ਜਿਹੜੇ ਪਿੱਛੇ ਤਿੰਨ ਲੋਕ ਚੜ੍ਹੇ ਸੀ? ਉਹ ਕਹਿੰਦਾ ਕਿ ਹਾਂ, ਤਾਂ ਮੈਂ ਉਹਨਾਂ ਦੇ ਵੱਲ ਬਾਰ-ਬਾਰ ਦੇਖ ਰਹੀ ਸੀ, ਪਰ ਜਦੋਂ ਅਚਾਨਕ ਹੀ ਹਵਾ ਆਈ ਤੇ ਉਹਨਾਂ ਦੇ ਕੱਪੜੇ ਉੱਡੇ ਤਾਂ ਮੈਂ ਇੱਕ ਚੀਜ਼ ਦੇਖ ਕੇ ਡਰ ਗਈ ਕਿ ਉਹਨਾਂ ਦੇ ਪੈਰ ਹੀ ਮੌਜੂਦ ਨਹੀਂ ਸੀ। ਪਰ ਇਹ ਦੇਖ ਕੇ ਮੈਂ ਇਹ ਸਮਝ ਚੁੱਕੀ ਸੀ ਕਿ ਉਹ ਕੋਈ ਇਨਸਾਨ ਨਹੀਂ ਆ ਤੇ ਇਸੇ ਵਜ੍ਹਾ ਦੇ ਕਾਰਨ ਮੈਂ ਤੇਰੇ ਉੱਤੇ ਪਰਸ ਦਾ ਝੂਠਾ ਇਲਜ਼ਾਮ ਲਾਇਆ ਤੇ ਤੇਰੀ ਤੇ ਮੇਰੀ ਜਾਨ ਬਚਾ ਕੇ ਬੱਸ ਤੋਂ ਥੱਲੇ ਉਤਰ ਆਈ। ਇਸ ਤੋਂ ਬਾਅਦ ਉਹ ਲੜਕਾ ਤੇ ਉਹ ਬਜ਼ੁਰਗ ਔਰਤ ਨਜ਼ਦੀਕ ਦੇ ਹੀ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ ਤੇ ਇਹ ਸਾਰੀ ਘਟਨਾ ਪੁਲਿਸ ਕਰਮਚਾਰੀਆਂ ਨੂੰ ਦੱਸਦੇ ਨੇ, ਪਰ ਪੁਲਿਸ ਦੇ ਦੁਆਰਾ ਉਹਨਾਂ ਦੇ ਉੱਤੇ ਕੋਈ ਯਕੀਨ ਨਹੀਂ ਕੀਤਾ ਜਾਂਦਾ ਤੇ ਉਹਨਾਂ ਨੂੰ ਘਰ ਜਾਣ ਦੀ ਸਲਾਹ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਅਸੀਂ ਇਸ ਮਾਮਲੇ ਦੀ ਜਾਂਚ ਕਰਾਂਗੇ। ਉਸ ਤੋਂ ਬਾਅਦ ਘਰ ਚਲੇ ਜਾਂਦੇ ਨੇ। ਪਰ ਅਗਲੀ ਸਵੇਰ ਯਾਨੀ ਕਿ 15 ਨਵੰਬਰ ਨੂੰ ਪੁਲਿਸ ਨੂੰ ਸੂਚਨਾ ਮਿਲਦੀ ਹੈ ਵੀ ਜਿਹੜੀ ਬੱਸ ਜੁਆਨ ਮਿੰਗ ਹੁਆਨ ਬੱਸ ਟਰਮੀਨਲ ਤੋਂ ਫਰੈਗਰੈਂਟ ਹਿੱਲ ਦੇ ਲਈ ਜਾਣ ਦੇ ਲਈ ਨਿਕਲੀ ਸੀ, ਜਿਹੜੇ ਦਾ ਨੰਬਰ 375 ਹੈ, ਉਹ ਗਾਇਬ ਆ ਤੇ ਇਹ ਬੱਸ ਆਪਦੇ ਟਰਮੀਨਲ ਤੱਕ ਹਜੇ ਵੀ ਨਹੀਂ ਪਹੁੰਚੀ। ਪੁਲਿਸ ਨੂੰ ਜਦੋਂ ਹੀ ਇਹ ਸੂਚਨਾ ਮਿਲੀ ਤਾਂ ਉਹਨਾਂ ਨੂੰ ਸਮਝ ਆ ਚੁੱਕਿਆ ਸੀ ਕਿ ਬਜ਼ੁਰਗ ਔਰਤ ਤੇ ਲੜਕਾ ਜੋ ਵੀ ਕਹਿ ਰਹੇ ਸੀ ਉਹ ਬਿਲਕੁਲ ਸੱਚ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਹਨਾਂ ਦੋਨਾਂ ਨੂੰ ਵਾਪਸ ਤੋਂ ਪੁਲਿਸ ਸਟੇਸ਼ਨ ਦੇ ਵਿੱਚ ਸੱਦਿਆ ਜਾਂਦਾ ਤੇ ਉਹਨਾਂ ਦੀ ਸਾਰੀ ਗੱਲਬਾਤ ਆ ਜਿਹੜੀ ਉਹ ਰਿਕਾਰਡ ਵੀ ਕੀਤੀ ਜਾਂਦੀ ਆ। ਇਸ ਤੋਂ ਬਾਅਦ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਪਰ ਬੱਸ ਕਿਤੇ ਵੀ ਨਹੀਂ ਮਿਲਦੀ। ਪਰ 16 ਨਵੰਬਰ ਨੂੰ ਪੁਲਿਸ ਨੂੰ ਸੂਚਨਾ ਮਿਲਦੀ ਆ ਕਿ ਇੱਕ ਬੱਸ ਹੈ ਜਿਹੜੀ ਨਦੀ ਦੇ ਵਿੱਚ ਡਿੱਗੀ ਹੋਈ ਹੈ। ਪੁਲਿਸ ਮੌਕੇ ਦੇ ਉੱਤੇ ਜਾਂਦੀ ਹੈ ਤੇ ਬੱਸ ਨੂੰ ਨਦੀ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ। ਪੁਲਿਸ ਇਹ ਦੇਖ ਕੇ ਚੌਂਕ ਜਾਂਦੀ ਕਿ ਇਹ ਉਹੀ 375 ਨੰਬਰ ਦੀ ਬੱਸ ਆ ਜਿਹੜੀ ਕਿ ਨਦੀ ਦੇ ਵਿੱਚ ਡਿੱਗੀ ਹੋਈ ਸੀ ਤੇ ਇਹ ਬੱਸ ਫਰੈਗਰੈਂਟ ਹਿੱਲ ਤੋਂ ਕਰੀਬ 100 ਕਿਲੋਮੀਟਰ ਦੂਰ ਇੱਕ ਨਦੀ ਦੇ ਵਿੱਚੋਂ ਮਿਲਦੀ ਆ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਬੱਸ ਦੀ ਛਾਣਬੀਣ ਕੀਤੀ ਜਾਂਦੀ ਹੈ ਤਾਂ ਬੱਸ ਦੇ ਵਿੱਚੋਂ ਟੋਟਲ ਪੰਜ ਲੋਕਾਂ ਦੀਆਂ ਲਾਸ਼ਾਂ ਮਿਲਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਡਰਾਈਵਰ ਸੀ, ਦੂਜੀ ਮਹਿਲਾ ਕੰਡਕਟਰ ਸੀ ਤੇ ਤਿੰਨ ਹੋਰ। ਪਰ ਚੌਂਕਾ ਦੇਣ ਵਾਲੀ ਗੱਲ ਇਹ ਸੀ ਕਿ ਡਰਾਈਵਰ ਤੇ ਮਹਿਲਾ ਕੰਡਕਟਰ ਦੀ ਲਾਸ਼ਾਂ ਬਿਲਕੁਲ ਸਹੀ ਸਲਾਮਤ ਸੀ, ਪਰ ਇਸ ਤੋਂ ਇਲਾਵਾ ਜਿਹੜੀਆਂ ਤਿੰਨ ਬਾਕੀ ਲਾਸ਼ਾਂ ਮਿਲੀਆਂ ਸੀ, ਉਹਨਾਂ ਦੇ ਵਿੱਚੋਂ ਬਦਬੂ ਆ ਰਹੀ ਸੀ ਤੇ ਉਹ ਬਿਲਕੁਲ ਗਲ ਚੁੱਕੀਆਂ ਸੀ, ਜਾਂ ਫਿਰ ਕਹਿ ਸਕਦੇ ਹਾਂ ਕਿ ਡੀਕੰਪੋਜ਼ ਹੋਣੀਆਂ ਸ਼ੁਰੂ ਹੋ ਚੁੱਕੀਆਂ ਸੀ ਤੇ ਉਹ ਵੀ ਸਿਰਫ 24 ਘੰਟੇ ਦੇ ਵਿੱਚ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਜਦੋਂ ਡਿਪੂ ਦੇ ਨਾਲ ਸੰਪਰਕ ਕੀਤਾ ਜਾਂਦਾ ਤਾਂ ਉਹਨਾਂ ਦੇ ਦੁਆਰਾ ਦੱਸਿਆ ਜਾਂਦਾ ਕਿ ਬੱਸ ਦੇ ਵਿੱਚ ਤਾਂ ਇੰਨਾ ਫਿਊਲ ਹੀ ਮੌਜੂਦ ਨਹੀਂ ਸੀ ਕਿ ਉਹ 100 ਕਿਲੋਮੀਟਰ ਅੱਗੇ ਤੱਕ ਜਾ ਸਕਦੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਜਦੋਂ ਹੀ ਬੱਸ ਦੇ ਫਿਊਲ ਟੈਂਕ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਫਿਊਲ ਟੈਂਕ ਤਾਜ਼ੇ ਖੂਨ ਦੇ ਨਾਲ ਭਰਿਆ ਹੋਇਆ ਸੀ। ਇਸ ਤੋਂ ਬਾਅਦ ਇਸ ਰੂਟ ਦੇ ਉੱਤੇ ਜਿੰਨੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਉਹਨਾਂ ਨੂੰ ਵੀ ਇੱਕ ਇੱਕ ਕਰਕੇ ਸਭ ਨੂੰ ਦੇਖਿਆ ਜਾਂਦਾ, ਪਰ ਕਿਸੇ ਵੀ ਕੈਮਰੇ ਦੇ ਵਿੱਚ ਇਹ ਬੱਸ ਆ ਜਿਹੜੀ ਉਹ ਕੈਦ ਨਹੀਂ ਸੀ ਹੋਈ। ਤੇ ਇਹ ਘਟਨਾ 1995 ਦੀ ਸਭ ਤੋਂ ਵੱਡੀ ਘਟਨਾ ਬਣੀ ਸੀ ਚੀਨ ਦੀ, ਤੇ ਚੀਨ ਦੇ ਲੋਕ ਅੱਜ ਵੀ ਰਾਤ ਦੇ ਸਮੇਂ ਕਿਸੇ ਬੱਸ ਦੇ ਵਿੱਚ ਸਫ਼ਰ ਕਰਨ ਤੋਂ ਡਰਦੇ ਨੇ। ਪਰ ਆਖਰੀ ਸਵਾਲ ਸੀ ਉਹ ਇਹ ਕਿ ਕੀ ਉਹ ਤਿੰਨ ਲੋਕ ਵਾਕਈ ਭੂਤ ਸੀ ਜਾਂ ਫਿਰ ਇਨਸਾਨ ਸੀ? ਇਸ ਦੇ ਬਾਰੇ ਵਿੱਚ ਅੱਜ ਵੀ ਪਤਾ ਨਹੀਂ ਲੱਗ ਪਾਇਆ। ਤੇ ਇਸ ਕਹਾਣੀ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਅੱਜ ਵੀ ਬੀਜਿੰਗ ਦੇ ਵਿੱਚ ਜਾਂ ਪੂਰੇ ਚਾਈਨਾ ਦੇ ਵਿੱਚ ਸੁਣਾਈਆਂ ਜਾਂਦੀਆਂ ਨੇ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।